ਨੂੰ ਆ ਗਈ ਉਹ ਹਵਾ। ਸੜਕ ਤੇ ਰੁਕੂਗੀ ਜਾ ਕੇ ਹੁਣ ਤਾਂ, ਸੜਕ ਤੇ ਰੁਕੂਗੀ। ਬਾਹਲੀ ਭਿਆਨਕ ਅੱਗ ਆ ਬਾਈ। ਅੱਜ ਨੈਸ਼ਨਲ ਹਾਈਵੇ ਵਾਲੀ ਸਾਈਡ ਲੱਗੀ ਆ, ਪਿੰਡ ਭੋਖੜਾ, ਜ਼ਿਲ੍ਹਾ ਬਠਿੰਡਾ। ਕੱਲ ਸੈਂਟਰਲ ਜੇਲ੍ਹ ਦੇ ਜਮਾ ਸਾਹਮਣੇ ਲੱਗੀ ਸੀ, ਉੱਥੇ ਬਹੁਤ ਨੁਕਸਾਨ ਸੀ। ਤੇ ਨੇੜਲੇ ਪਿੰਡ ਬਲਾੜ ਬਿੰਜੂ ਸਾਡੇ ਬਠਿੰਡਾ ਜ਼ਿਲ੍ਹਾ, ਉੱਥੇ ਵੀ 100 ਦੇ ਨੇੜੇ ਕਿੱਲੇ ਦਾ ਨੁਕਸਾਨ ਆ। ਬਹੁਤ ਭਿਆਨਕ ਅੱਗ ਆ ਜੀ। ਹਵਾ ਇੱਧਰ ਨੂੰ ਹੋ ਗਈ ਭੈਣ ਚੋ, ਸੇਕ ਵਾਲਾ ਲੋਟ ਹੀ ਨਹੀਂ ਆਉਂਦਾ ਕੰਮ। ਭੈਣ ਚੋ ਹਵਾ ਇੱਧਰ ਨੂੰ ਹੋ ਗਈ। ਬ੍ਰਿਗੇਡ ਬਾਈ ਪਹੁੰਚ ਗਈ ਹੁਣ। ਭੈਣ ਚੋ ਹਵਾ ਇੱਧਰ ਨੂੰ ਹੋ ਜਾਂਦੀ ਨਾ ਜਦੋਂ, ਉਦੋਂ ਭੈੜਾ ਹੋ ਜਾਂਦਾ ਕੰਮ। ਹਾਲੇ ਬਾਈ ਲੱਗੀ ਪਈ ਆ ਟਾਂਗਰ ਨੂੰ। ਓਏ ਇੱਥੇ ਲਾਉਣਾ ਇੱਕ ਗੇੜਾ। ਇੱਧਰ ਨੂੰ ਆ ਗਈ ਉਹ ਹਵਾ। ਸੜਕ ਤੇ ਰੁਕੂਗੀ ਜਾ ਕੇ ਹੁਣ ਤਾਂ, ਸੜਕ ਤੇ ਰੁਕੂਗੀ। ਬਾਹਲੀ ਭਿਆਨਕ ਅੱਗ ਆ ਬਾਈ। ਅੱਜ ਨੈਸ਼ਨਲ ਹਾਈਵੇ ਵਾਲੀ ਸਾਈਡ ਲੱਗੀ ਆ, ਪਿੰਡ ਭੋਖੜਾ, ਜ਼ਿਲ੍ਹਾ ਬਠਿੰਡਾ। ਕੱਲ ਸੈਂਟਰਲ ਜੇਲ੍ਹ ਦੇ ਜਮਾ ਸਾਹਮਣੇ ਲੱਗੀ ਸੀ, ਉੱਥੇ ਬਹੁਤ ਨੁਕਸਾਨ ਸੀ। ਤੇ ਨੇੜਲੇ ਪਿੰਡ ਬਲਾੜ ਬਿੰਜੂ ਸਾਡੇ ਬਠਿੰਡਾ ਜ਼ਿਲ੍ਹਾ, ਉੱਥੇ ਵੀ 100 ਦੇ ਨੇੜੇ ਕਿੱਲੇ ਦਾ ਨੁਕਸਾਨ ਆ। ਬਹੁਤ ਭਿਆਨਕ ਅੱਗ ਆ ਜੀ। ਹਵਾ ਇੱਧਰ ਨੂੰ ਹੋ ਗਈ ਭੈਣ ਚੋ, ਸੇਕ ਵਾਲਾ ਲੋਟ ਹੀ ਨਹੀਂ ਆਉਂਦਾ ਕੰਮ। ਭੈਣ ਚੋ ਹਵਾ ਇੱਧਰ ਨੂੰ ਹੋ ਗਈ। ਬ੍ਰਿਗੇਡ ਬਾਈ ਪਹੁੰਚ ਗਈ ਹੁਣ। ਭੈਣ ਚੋ ਹਵਾ ਇੱਧਰ ਨੂੰ ਹੋ ਜਾਂਦੀ ਨਾ ਜਦੋਂ, ਉਦੋਂ ਭੈੜਾ ਹੋ ਜਾਂਦਾ ਕੰਮ। ਹਾਲੇ ਬਾਈ ਲੱਗੀ ਪਈ ਆ ਟਾਂਗਰ ਨੂੰ। ਓਏ ਇੱਥੇ ਲਾਉਣਾ ਇੱਕ ਗੇੜਾ। ਇੱਧਰ ਨੂੰ ਆ ਗਈ ਉਹ ਹਵਾ। ਸੜਕ ਦੀ।